ਆਂਧਰਾ ਦੀ ਇੱਕ ਮਹਿਲਾ ਡਾਕਟਰ ਨੇ ਆਪਣੀ ਮੁਸਤੈਦੀ ਨਾਲ ਵਿਜੇਵਾੜਾ ਦੇ ਅੰਜੈਪਾ ਨਗਰ ਵਿੱਚ ਬਿਜਲੀ ਦੇ ਝਟਕੇ ਨਾਲ ਦਿਲ ਦੀ ਧੜਕਣ ਬੰਦ ਹੋਣ ਤੇ 6 ਸਾਲਾ ਬੱਚੇ ਦੀ ਜਾਨ ਬਚਾਈ ਹੈ। ਖਬਰਾਂ ਮੁਤਾਬਕ ਸਾਈ ਨਾਮ ਦਾ ਲੜਕਾ ਸੜਕ ਤੇ ਬਿਜਲੀ ਦਾ ਕਰੰਟ ਉਸ ਨੂੰ ਲੱਗ ਗਿਆ ਅਤੇ ਹੇਠਾਂ ਡਿੱਗ ਗਿਆ। ਉੱਥੋਂ ਲੰਘ ਰਹੀ ਰਾਵਿਲਕਾ ਨਾਂ ਦੀ ਮਹਿਲਾ ਡਾਕਟਰ ਨੇ ਲੜਕੇ ਦੇ ਮਾਤਾ-ਪਿਤਾ ਨੂੰ ਘਬਰਾਇਆ ਦੇਖ ਕੇ ਤੁਰੰਤ ਕਾਰਵਾਈ ਕਰਦੇ ਹੋਏ ਲੜਕੇ ਨੂੰ CPR ਦਿੱਤਾ। ਘਟਨਾ ਦੀ ਕਥਿਤ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਦੇਖਿਆ ਜਾ ਰਿਹਾ ਹੈ ਕਿ ਡਾਕਟਰ ਰਵਾਲਿਕਾ ਆਪਣੇ ਹੱਥ ਨਾਲ ਲੜਕੇ ਦੀ ਛਾਤੀ ਤੇ ਲਗਾਤਾਰ ਦਬਾਅ ਪਾ ਰਹੀ ਹੈ ਅਤੇ ਉਹ ਬੇਜਾਨ ਪਿਆ ਹੋਇਆ ਹੈ। ਕਈ ਕੋਸ਼ਿਸ਼ਾਂ ਤੋਂ ਬਾਅਦ ਡਾਕਟਰ ਨੇ ਸਫਲਤਾਪੂਰਵਕ 6 ਸਾਲ ਦੇ ਬੱਚੇ ਨੂੰ ਹੋਸ਼ ਵਿੱਚ ਲਿਆਇਆ। ਇਸ ਤੋਂ ਬਾਅਦ ਲੜਕੇ ਨੂੰ ਹੋਰ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਰਿਪੋਰਟਾਂ ਦੇ ਅਨੁਸਾਰ ਉਹ ਹੁਣ ਪੂਰੀ ਤਰ੍ਹਾਂ ਠੀਕ ਹੋ ਗਿਆ ਹੈ। ਡਾਕਟਰ ਰਾਵਾਲਿਕਾ ਦੀ ਮੁਸਤੈਦੀ ਅਤੇ ਬੱਚੇ ਨੂੰ ਮੌਕੇ ਤੇ ਹੀ CPR ਦੇਣ ਦੇ ਫੈਸਲੇ ਦੀ ਇੰਟਰਨੈਟ ਤੇ ਕਾਫੀ ਤਾਰੀਫ ਹੋ ਰਹੀ ਹੈ। ਲੜਕੇ ਦੇ ਮਾਪਿਆਂ ਨੇ ਆਪਣੇ ਪੁੱਤਰ ਦੀ ਜਾਨ ਬਚਾਉਣ ਲਈ ਡਾਕਟਰ ਰਵਾਲਿਕਾ ਦਾ ਧੰਨਵਾਦ ਕੀਤਾ ਹੈ। ਇੱਕ ਰਿਪੋਰਟ ਮੁਤਾਬਕ ਭਾਰਤ 'ਚ ਦਿਲ ਦੇ ਦੌਰੇ ਨਾਲ ਪੀੜਤ ਲੋਕਾਂ 'ਚੋਂ ਲਗਭਗ 28% ਲੋਕਾਂ ਦੀ ਮੌਤ ਹੋ ਜਾਂਦੀ ਹੈ, ਪਰ ਜੇਕਰ ਸਮੇਂ ਤੇ ਕੁਝ ਸਾਵਧਾਨੀਆਂ ਅਤੇ ਕਦਮ ਚੁੱਕੇ ਜਾਣ ਤਾਂ ਪੀੜਤ ਦੀ ਜਾਨ ਬਚਾਈ ਜਾ ਸਕਦੀ ਹੈ।